ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਆ ਰੈਡੀ ਤੇ ਹੁਣ ਆਪਾਂ ਜਾ ਰਹੇ ਆ ਮੈਸ 'ਚ ਖਾਣਾ ਖਾਣ। ਫੁੱਲ ਰੈਡੀ ਹੋ ਗਏ ਆ। ਹੁਣ ਚੱਲੇ ਮੈਸ 'ਚ ਖਾਣਾ ਖਾਣ। ਇਹ ਆਪਣਾ ਹੈਗਾ ਬੈੱਡ ਸੈਪਰੇਟ ਆ, ਚਾਦਰਾਂ ਚੂਦਰਾਂ ਧੋਤੀਆਂ, ਬਾਬਾ ਜੀ ਦੀ ਫੋਟੋ ਲਾਈ ਆ, ਕੈਲੰਡਰ 2026 ਦਾ ਵੀ ਆਪਾਂ ਲੈਣ ਤੇ ਗੁਰਦੁਆਰਾ ਸਾਹਿਬ ਗਏ ਸੀ। ਤੇ ਹੁਣ ਤੁਹਾਨੂੰ ਵਿਖਾਵਾਂਗੇ ਮੈਸ, ਜਿਹੜੇ ਆਪਣੇ ਕੰਪਨੀ ਦੀ ਮੈਸ ਦਿਖਾਉਂਦੇ ਤੁਹਾਨੂੰ। ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ। ਆਪਾਂ ਹੋ ਗਏ ਰੈਡੀ, ਹੁਣ ਮੈਸ 'ਚ ਚੱਲੇ ਆ ਖਾਣਾ ਖਾਣ। 12 ਵੱਜ ਗਏ ਇੱਧਰ ਦੇ, dubai ਦੇ। ਤੁਹਾਨੂੰ ਅੱਗੇ ਦਿਖਾਉਂਦੇ ਆ ਮੈਸ ਦਾ ਦ੍ਰਿਸ਼। ਮੈਸ ਵੇਖਿਓ ਸਾਡੇ ਕੁਆਲਿਟੀ ਦੀ ਕੰਪਨੀ।
ਅਸੀਂ ਲਾਇਆ ਹੁਣ ਤਾਲਾ, ਚਲੋ ਵੀ ਲੋਕ ਕਰ ਦਿੱਤਾ। ਠੀਕ ਹੈ, ਚਾਬੀ ਇੱਥੇ ਰੱਖ ਦੇਣੀ, ਜਿਹੜਾ ਦੂਜਾ ਬੰਦਾ ਆਊਗਾ ਰੂਮ ਵਾਲਾ ਉਹ ਲੈ ਜਾਊਗਾ। ਸੈਪਰੇਟ ਇਹਨਾਂ ਇੱਥੇ ਵੀ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ। ਹੁਣ ਦੇਖਦੇ ਹਾਂ ਆਪਣੇ ਯਾਰ ਦੋਸਤ ਨੂੰ, ਚੈੱਕ ਕਰੋ ਵੀ, ਪੁੱਛਦੇ ਹਾਂ ਜਾਣਾ ਕਿ ਨਹੀਂ ਮੈਸ 'ਚ, ਨਹੀਂ ਤੇ ਆਪਾਂ ਜਾਂਦੇ ਹਾਂ ਖਾਣ।
ਜੁੜੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ। ਮੈਸ 'ਚ ਜਾਂਦੇ ਹਾਂ ਪਹਿਲਾਂ, ਬਾਹਰ ਦਾ ਚੈੱਕ ਕਰੋ ਵੀ। ਹਾਂਜੀ ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਹੋ? ਮੁੰਡੇ ਦੀ ਵੇਟ ਕਰਨ ਵਾਲੀ, ਮੂੰਹ ਹੀ ਧੋਣ ਡਿਆ, 2 ਘੰਟੇ ਹੋ ਗਏ ਉਹਨੂੰ ਮੂੰਹ ਧੋਂਦੇ ਨੂੰ। ਉਹ ਕਿੱਥੇ ਆ ਓਏ? ਓ ਰਾਜਨ, ਰਾਜਨ ਕਿੱਥੇ ਆ? ਮਾਮਾ ਰੋਟੀ ਖਾਣ ਜਾਣਾ, ਕਦੋਂ ਦੀ ਵੇਟ ਕਰਨ ਡਿਆ ਤੇਰੀ। ਆ ਭਰਾ ਵੇਖੋ ਬਲੀਚ ਲਾਉਣ ਡਿਆ ਆ, ਪੂਰਾ ਮਲੂਗਾ। ਇੰਨਾ ਟਾਈਮ ਲੱਗਦਾ ਦੱਸ? ਬੁੱਢੀਆਂ ਵਾਲੇ ਕੰਮ ਇਹ ਵੇ ਵੇ। ਮਾਮਾ ਮੂੰਹ ਨਾ ਛਲਾ ਲਈਂ ਕਿਤੇ। ਚੈੱਕ ਕਰੋ, ਜ਼ੂਮ ਕੀਤਾ ਮੈਂ ਪੂਰਾ ਹੁਣ। ਆਹ ਕੰਪਨੀ ਸਾਡੀ। ਉਹ ਬੰਦੇ ਜਾਣ ਡੇ ਸਾਈਕਲ ਤੇ, ਆਹ ਦੇਖੋ ਰੇਲ ਜਾਣ ਡਈ ਨਾ ਜਿੱਦਾਂ ਲਾਈਨ, ਉਹ ਮੈਸ ਵਾਲੇ ਜਾਣ ਡੇ, ਮੈਸ 'ਚ ਰੋਟੀ ਖਾਣ ਜਾਣ ਡੇ ਆ। ਪੂਰੀ ਕੰਪਨੀ, ਖੱਟੇ ਖੱਟੇ ਜਿਹੜੇ ਕੰਟੇਨਰ ਆ, ਸਾਰੀ ਆ ਕੁਆਲਿਟੀ ਇੰਟਰਨੈਸ਼ਨਲ। ਚੈੱਕ ਕਰ ਸਕਦੇ ਜੀ। ਬਹੁਤ ਹੀ ਵਧੀਆ ਵਿਊ ਆ, ਚੈੱਕ ਕਰਦੇ, ਤੁਹਾਨੂੰ ਦਿਖਾਉਂਦੇ ਮੈਸ ਪੂਰੀ। ਬਸ ਚੱਲੇ ਆ, ਮੁੰਡੇ ਦੀ ਵੇਟ ਕਰਨ ਡੇ ਆ। ਮੁੰਡਾ ਹੋ ਗਿਆ ਰੈਡੀ, ਬਾਕੀ ਤੁਹਾਨੂੰ ਵਿਖਾਉਂਦੇ ਰਹਾਂਗੇ। ਆਹ ਦੇਖੋ ਸਾਰੀਆਂ ਕੰਪਨੀਆਂ, ਪੂਰਾ ਜ਼ੂਮ ਕਰਕੇ ਤੁਹਾਨੂੰ ਵਿਖਾਉਂਦੇ। ਆਹ ਕੰਪਨੀ ਕੁਆਲਿਟੀ, ਉਹ ਬੰਦੇ ਜਾਣ ਡੇ ਮੈਸ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਆ ਮੁੰਡੇ ਕਰਕੇ, ਬਾਕੀ ਕੋਈ ਗੱਲ ਨਹੀਂ, ਬਸ ਨਿਕਲਣ ਲੱਗੇ ਆ। ਮੈਸ 'ਚ ਅਸੀਂ ਤੁਰ ਪਏ ਆ, ਚੱਲ ਕੇ ਜਾਣਾ ਆ। ਪਾਰਸਲ ਲਿਆ।
ਬਾਕੀ ਦੇਖਦੇ ਆ, ਤੁਹਾਨੂੰ ਵਿਖਾਉਂਦੇ ਆ। ਗੱਡੀਆਂ ਆਉਂਦੀਆਂ, ਇਹਨਾਂ ਨੇ ਆਪਣੇ ਆਪ ਰੁਕ ਜਾਣਾ, ਲੋੜ ਹੀ ਬੰਦੇ ਨੂੰ। ਆ ਆਉਂਦੇ ਕਈ ਬੰਦੇ ਰੋਟੀ ਲੈ ਕੇ। ਬੱਸ ਕੰਪਨੀ ਦੀਆਂ।
ਬੱਸ।
ਮੁਬਾਰਕਬਾਦ ਦੇਣ ਡੇ ਸਾਰਿਆਂ ਨੂੰ। ਉਹਦਾ ਵਲੌਗ ਨਹੀਂ ਬਣਿਆ ਮੁਬਾਰਕਬਾਦ ਦੇਣ ਦਾ। ਬਾਕੀ ਤੁਹਾਨੂੰ ਦਿਖਾਈ ਜਾਂਦੇ ਆ। ਆ ਇੱਕ ਜਾਣ ਡਿਆ ਨਟੂਕੀ। ਨੱਚ, ਚੱਲ ਜਮੂਰੇ ਨੱਚ, ਆਹ, ਆਹ, ਆਹ। ਆਉਣ ਡੇ ਬੰਦੇ। ਮੈਂ ਚੋ ਅਸੀਂ ਲੇਟ ਹੋ ਗਏ ਆ। ਆ ਗਿਆ ਇੱਕ ਸੁਪਰਵਾਈਜ਼ਰ।
ਹਮਾਰਾ ਸੁਪਰਵਾਈਜ਼ਰ।
ਇਹਦੇ ਕਿਹੜਾ ਓਵਰ ਟਾਈਮ ਲੱਗਣ ਡਿਆ ਵਾ?
ਉਹ ਅੱਜ ਪੇਂਟਿੰਗ ਵਾਲਾ ਥੋੜਾ ਕੰਮ ਸੀਗਾ।
ਅੱਛਾ।
ਹਮਾਰਾ ਸੁਪਰਵਾਈਜ਼ਰ।
ਬਸ ਸੁਪਰਵਾਈਜ਼ਰ।
ਹੈਪੀ ਨਿਊ ਈਅਰ ਜੀ।
ਹੈਪੀ ਨਿਊ ਈਅਰ ਜੀ। ਹੈਪੀ ਨਿਊ ਈਅਰ ਜੀ, ਹੈਪੀ ਨਿਊ ਈਅਰ। ਬਣ ਗਿਆ ਵਲੌਗ। ਊਲ ਜਲੂਲ ਗੱਲਾਂ, ਅਸੀਂ ਬਣਾਵਾਂਗੇ ਵਲੌਗ। ਆਹ ਸਾਡੀ ਕੰਪਨੀ ਚੈੱਕ ਕਰ ਸਕਦੇ ਜੀ।
ਵਿੱਚ ਮੈਨੂੰ ਵੀ ਲੈ ਲਿਆ।
ਨਹੀਂ ਤੈਨੂੰ।
ਭੋਰਤੀ ਭੈਣ ਚੋਦਾ, ਦੇਖ ਤਾਂ ਲਏਗਾ ਕਿੱਧਰ ਨੂੰ ਬੰਦਾ ਲੈਣਾ, ਕਿੱਧਰ ਨੂੰ ਮੂੰਹ ਲੈਣਾ। ਐਵੇਂ ਭੋਰਤੀ ਤੋਂ ਨੰਬਰ 1 ਰਿਹਾ ਕਰ।
ਆ ਕੰਪਨੀ ਚੈੱਕ ਕਰੋ ਸਾਡੀ, ਉਹ ਉੱਥੋਂ ਸ਼ੁਰੂ ਹੁੰਦੀ ਆ। ਆ ਸਿਕਿਉਰਿਟੀ ਗੇਟ ਆ, ਆ ਬੱਸਾਂ ਲੱਗੀਆਂ ਕੰਪਨੀ ਦੀਆਂ। ਆ ਭਰਾ ਆਉਣ ਡੇ ਆ, ਇਹਨਾਂ ਨੂੰ ਹੈਪੀ ਨਿਊ ਈਅਰ ਕਹਿਣਾ। ਸ਼ਾਹ ਜੀ, ਹੈਪੀ ਨਿਊ ਈਅਰ। ਮੁਬਾਰਕਾਂ ਭਰਾ ਜੀ, ਹੈਪੀ ਨਿਊ ਈਅਰ ਵੀਰ ਜੀ। ਕੰਪਨੀ ਦੀਆਂ ਬੱਸਾਂ।
ਲੈ, ਕੰਪਨੀ ਦੀ ਬੱਸਾਂ, ਭੈਣ ਦੀ ਫੋਰ ਕਲਿੱਪ।
ਕੰਪਨੀ ਦਾ ਫੋਰ ਕਲਿੱਪ।
ਨਵੇਂ ਟਾਇਰ ਲਾ ਤੇ ਗਏ।
ਨਵੇਂ ਟਾਇਰ ਲਾ ਤੇ, ਹੁਣ ਚੱਲੂ ਦੌੜੂ ਅੰਦਰ। ਆ ਸੈੱਲ ਸੁਲ ਬਣ ਡੇ ਵੱਡੇ ਵੱਡੇ ਟਰੱਕ ਉੱਤੇ, ਟਰੱਕ ਦੇ ਉੱਤੇ ਸੈੱਲ ਪਏ। Quality international logo.
60 40 ਹਮਲੇ ਪ੍ਰੀਤਮ ਸਾਹਿਬ ਦਾ।
ਆ ਕੰਪਨੀ ਵਾਲਾ ਲਿਫਟੈਕ। ਇਹ ਹਮਰੀਆ ਫ੍ਰੀ ਜ਼ੋਨ ਪੋਰਟ ਅਜਮਾਨ ਦੇ ਵਿੱਚ। ਬਸ ਐਂਟਰ ਹੋਣ ਵਾਲੇ ਆ। ਮੈਸ ਚ ਚੈੱਕ ਕਰੋ, ਉਹ ਗੇਟ ਆ। ਰੋਟੀ। ਹੱਥ ਸੰਭਾਲ ਕੇ ਰੱਖ ਮੁੰਡਿਆ।
ਇਹ ਮੇਰਾ ਕੜਾ ਹੈ। ਵਾਹ। ਹੱਥ ਹੀ ਆ।
Mess vlog.
Mess vlog.
ਕੀ ਨਾਮ ਰੱਖੀਏ ਓਏ?
Mess vlog.
Mess vlog ਕੀ, ਰੋਟੀ ਖਾਣ ਵਾਲਾ?
Mess vlog. Mess hall.
Chef, chef hall.
Mess hall.
ਹਾਂ, ਮੈਸ ਹਾਲ ਆ, ਇਹ ਵੀ ਵਧੀਆ।
ਮੈਸਾਂ ਦਾ ਹਾਲ। ਉਹਦਾ ਮੈਸਾਂ ਜਾਂਦੀਆਂ ਨਾ ਚਾਰਾ ਖਾਣ।
ਆ ਐਂਟਰ ਹੋ ਗਏ ਆ ਆਪਾਂ।
ਪਲੇਟ ਲੈ ਕੇ ਆ।
ਪਲੇਟ, ਸਾਲਾ ਪਲੇਟ ਲੈ ਕੇ ਆ। ਚੱਲਿਆ, ਚੱਲਿਆ ਮੈਂ ਪਲੇਟ। ਆ ਮੈਸ ਦਾ ਐਂਟਰ, ਇਧਰੋਂ ਵੀ ਐਂਟਰੀ। ਹੁਣ ਆਪਾਂ ਪਲੇਟ ਲੈ ਕੇ ਅੰਦਰ ਆਈ ਹਾਂਜੀ। ਭੱਜੋ, ਭੱਜੋ, ਭੱਜੋ। ਚਲੋ ਜੀ, ਚੈੱਕ ਕਰ ਸਕਦੇ ਜੀ ਵਿਊ। ਆ ਕੈਮਰੇ ਲੱਗੇ ਮੈਸ ਹਾਲ। ਹਾਂਜੀ ਅੰਕਲ, ਹੈਪੀ ਨਿਊ ਇਅਰ ਜੀ।
ਠੀਕ ਹੈ।
Happy new year. ਆ ਪਾਰਕਿੰਗ ਵੇਖ ਸਕਦੇ ਜੇ ਤੁਸੀਂ। ਵਲੌਗ ਬਣਾਉਣ ਚ ਕੌਨਫੀਡੈਂਸ ਚਾਹੀਦਾ ਤੇ ਇਹ ਕੌਨਫੀਡੈਂਸ ਜੀ। ਸ਼ਾਹ ਜੀ, कैसे है? और ਕੰਗ੍ਰੈਚੁਲੇਸ਼ਨ जी। और ठीक है?
वीडियो निकालना।
तो व्लॉग बनाता हूँ ना मैं, तो उसके लिए फिर थोड़ा निकालना पड़ता है। ਆਹ ਜਿਹੜਾ ਮੈਸ ਜਿੱਥੇ ਆਪਣੀ ਪਲੇਟਾਂ ਵਗੈਰਾ ਹੁੰਦੀਆਂ, ਚੈੱਕ ਕਰ ਸਕਦੇ ਜੇ। ਇੱਧਰੋਂ ਮੈਂ ਪਾਣੀ ਪੀ ਕੇ ਆਉਣ ਡੇ। ਉਸ ਤੋਂ ਬਾਹਰ ਨਹੀਂ ਬਣਾ ਸਕਦੇ ਆਪਾਂ, ਅੰਦਰ ਅਲਾਉਡ ਨਹੀਂ ਹੈਗਾ, ਅਲਾਉਡ ਨਹੀਂ ਆ। ਇਸ ਕਰਕੇ ਆਪਾਂ ਵਲੋਗ ਆ ਪਲੇਟ ਫੜ ਲਈ ਆਪਾਂ। ਆ ਹੁਣ ਲੱਗੇ ਆ ਧੋਣ ਟੂਟੀ ਤੋਂ।
अरे पानी मार लीजिए।
ਐਂਟਰ ਹੋ ਚੱਲੇ, ਪਾਣੀ ਮਾਰ ਲਓ, ਪਾਣੀ ਕੋਈ ਮੁਸ਼ਕਲ ਨਹੀਂ। एंटर। और कैसे हो? ठीक है?
बढ़िया भाजी।
चलो बढ़िया चाहिए। ਮੈਸ ਰੋਟੀ। ਹੈਪੀ ਨਿਊ ਇਅਰ ਜੀ, ਹੈਪੀ ਨਿਊ ਇਅਰ। ਔਰ ਮੈਸ ਚ ਲੋਕੀ ਆਉਂਦੇ ਆ, ਚੈੱਕ ਕਰ ਸਕਦੇ ਜੀ ਖਾਣਾ ਲੱਗਿਆ ਆਹ ਪਲੇਟਾਂ। हाँ जी, हाँ जी, कैसे हो? ठीक है, हाँ जी।
दरोगा साहब, दरोगा साहब सब बढ़िया है। गुस्सा नहीं थे।
ਆ ਐਂਟਰ ਹੋ ਚੱਲੇ ਆਪਾਂ। ਮੈਸ ਤੁਹਾਨੂੰ ਵਿਖਾਉਂਦੇ ਪਹਿਲਾਂ ਤੇ ਮੈਸ ਥੋੜਾ ਜਿਹਾ ਸ਼ਰਮਾਹਟ ਜਿਹੀ ਹੁੰਦੀ, ਬੰਦੇ ਬੈਠੇ ਆ ਉਹਦੇ ਕਰਕੇ। ਚੈੱਕ ਕਰ ਸਕਦੇ ਜੀ, ਚੈੱਕ ਕਰ ਸਕਦੇ ਜੀ। ਆ ਇੱਧਰ ਸਾਰੇ ਰੋਟੀ ਖਾਣ ਡੇ, ਆਪਾਂ ਰੋਟੀ ਖਾਣ ਲੱਗੇ। ਆਹ ਦੇਖੋ ਖਾਣਾ, ਭੜਥਾ ਹੈ, ਪਨੀਰ ਹੈ, ਚਾਵਲ ਹੈ ਤੇ ਰੋਟੀਆਂ, ਰੋਟੀਆਂ ਮਿਲਦੀਆਂ। ਮੈਸ ਹਾਲ ਸਾਰਾ ਚੈੱਕ ਕਰ ਸਕਦੇ ਹੋ ਮੈਸ ਹਾਲ। ਪਾਸ ਕਰਨੀ ਆ? ਨਹੀਂ, ਨਹੀਂ, ਜੇ ਮੈਂ ਤੈਨੂੰ ਕਿਹਾ ਤੇਰਾ ਨਹੀਂ ਬੋਲਣਾ ਵਲੋਗ।
ਕੜਾਹ ਖਾ ਲਈ।
ਯਾਰ ਕੀ ਭੈਣ ਚੋ।
ਹੁਣ ਉਂਗਲੀ ਨਾ ਪਾ ਦੀ ਇਹਦੇ ਵਿੱਚ।
ਆ ਮੈਸ।